ਜ਼ਿੰਦਗੀ ਸਾਨੂੰ ਹਰ ਰੋਜ਼ ਕੁਝ ਨਵਾਂ ਸਿਖਾਉਂਦੀ ਹੈ। ਆਓ ਅੱਜ ਗੱਲ ਕਰੀਏ ਕੁਝ ਖਾਸ ਤਜਰਬਿਆਂ ਦੀ। ਮਿਹਨਤ ਦਾ ਕੋਈ ਬਦਲ ਨਹੀਂ, ਕਿਸਮਤ ਵੀ ਉਹਨਾਂ ਦਾ ਸਾਥ ਦਿੰਦੀ ਹੈ ਜੋ ਲਗਾਤਾਰ ਕੋਸ਼ਿਸ਼ ਕਰਦੇ ਹਨ। ਹਰ ਕਿਸੇ ਨੂੰ ਖੁਸ਼ ਕਰਨਾ ਸੰਭਵ ਨਹੀਂ, ਇਸ ਕਰਕੇ ਆਪਣੀ ਜ਼ਿੰਦਗੀ ਆਪਣੇ ਅਸੂਲਾਂ ਅਨੁਸਾਰ ਜੀਓ। ਪੈਸਾ ਲਾਜ਼ਮੀ ਹੈ, ਪਰ ਅਸਲ ਖੁਸ਼ੀ ਉਹਨਾਂ ਰਿਸ਼ਤਿਆਂ ਵਿੱਚ ਹੁੰਦੀ ਹੈ ਜਿਨ੍ਹਾਂ ਵਿੱਚ ਪਿਆਰ ਹੋਵੇ। ਸਮਾਂ ਬਲਵਾਨ ਹੈ, ਜੋ ਅੱਜ ਸਮਝ ਨਹੀਂ ਆ ਰਿਹਾ, ਉਹ ਕੱਲ੍ਹ ਸਮਝ ਆ ਜਾਵੇਗਾ। ਜ਼ਿੰਦਗੀ ਇੱਕ ਯਾਤਰਾ ਹੈ, ਮੰਜ਼ਿਲ ਨਹੀਂ, ਇਸ ਲਈ ਹਰ ਪਲ ਨੂੰ ਖੁਸ਼ੀ ਨਾਲ ਜੀਓ। ਇਹ ਤਜਰਬੇ ਤੁਹਾਡੀ ਜ਼ਿੰਦਗੀ ਵਿੱਚ ਕੀ ਸਿੱਖਿਆ ਦੇ ਕੇ ਗਏ, ਕਮੈਂਟ ਕਰਕੇ ਦੱਸੋ ਅਤੇ ਹੋਰ ਮੋਟੀਵੇਸ਼ਨ ਵੀਡੀਓਜ਼ ਲਈ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਜੀ।